ਰਾਜਪੁਰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੂੰ 15 ਦਿਨ ਦੀ ਤਲਬ ਕੀਤਾ ਗਿਆ ਤਲਬ ਕੀਤਾ ਗਿਆ ਸ਼ਿਕਾਇਤ ਕਰ ਸ਼੍ਰੀ ਆਕਾਤਖ ਸਾਹਿਬ ਦੇ ਜਹਦਾ ਸਾਹਿਬ ਨੇ ਅੱਜ ਪੰਜਾਬ ਦੇ ਮਾਜੋਗ ਮੁੱਖ ਮੰਤਰੀ ਸਦਾਤ ਭਗਵੰਤ ਸਿੰਘ ਮਾਨ ਜੀ ਨੂੰ ਜਿਹੜਾ ਉਹ ਕੋਈ ਚੀਜ਼ਾਂ ਦਾ ਸਪਸ਼ਟਿਕ ਕਰਨ ਵਾਸਤੇ ਤਾਂ ਜਿਹੜਾ ਕੀਤਾ ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਸਾਡੇ ਵਾਸਤੇ ਸ੍ਰੀ ਹਕਾਲਤਖਬ ਸਾਹਿਬ ਦੇ ਅੱਗੇ ਸਾਡਾ ਸਿਰ ਝੁਕਦਾ ਸਾਡੇ ਵਾਸਤੇ ਉਹ ਸਾਡੀ ਬਹੁਤ ਹੀ ਉੱਚੀ ਜਗਾ ਉਹਦਾ ਹਕਾਲਤਖਬ ਸਾਹਿਬ ਦੇ ਜਿਹੜੇ ਸਿੱਖ ਕੌਮ ਦੀ ਨਮਾਇੰਦਗੀ ਕਰਦੇ ਐਗਵਾਈ ਕਰਦੇ ਉਹਨਾਂ ਨੇ ਜੇ ਮੁਖਵੰਤੀ ਸਾਹਿਬ ਨੂੰ ਸੱਦਾ ਜਾਂ ਤਲਬ ਕੀਤਾ ਤੇ ਮੁਖਵੰਤੀ ਸਾਹਿਬ 15 ਤਰੀਕ ਨੂੰ ਜੋ ਵੀ ਜਹੇਦਰ ਸਾਹਿਬ ਨੇ ਟਾਈਮ ਦਿੱਤਾ ਹੋਊਗਾ ਉਹ ਪੱਕਾ ਪੇਸ਼ ਹੋਣਗੇ ਕੋਈ ਗੱਲ ਨਹੀਂ ਔਰ ਜਿਹੜੀਆਂ ਚੀਜ਼ਾਂ ਦਾ ਕੋਈ ਸਪਸ਼ਟੀਕਰਨ ਜਿਹੜਾ ਕੋਈ ਚੀਜ਼ਾਂ ਦਾ ਜਹੇਦਰ ਸਾਹਿਬ ਸੀਐਮ ਸਾਹਿਬ ਕੋ ਲੈਣਾ ਚਾਹੁੰਦੇ ਹੋਣਗੇ ਉਹ ਦੇਣਗੇ ਕੋਈ ਤੇ ਅੱਲਾਹ ਸਭ ਇਹ ਜਹੇਦਰ ਸਾਹਿਬ ਇੱਕ ਵੀਡੀਓ ਦਾ ਜ਼ਿਕਰ ਕਰਦੇ ਪਏ ਨੇ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਹੈ ਤੇ ਸ਼ਰਾਬ ਫੁੱਟਰੇ ਨੇ ਫੋਟੋਆਂ ਤੇ ਵੀ ਸਾਹਿਬ ਮੈਂ ਤੁਹਾਨੂੰ ਇਹ ਗੱਲ ਕਹਿ ਦੇ ਕਿ ਜੋ ਵੀ ਜਹੇਦਰ ਸਾਹਿਬ ਨੂੰ ਸਪਸ਼ਟੀਕਰਨ ਚਾਹੀਦਾ ਹੋਊਗਾ ਮੁਕੰਤੀ ਸਾਹਿਬ ਜਿਹੜੇ ਉਹ ਕਲ ਤੱਕ ਆਪ ਸਾਬ ਤੇ ਆਉਂਗੇ ਪੇਸ਼ ਹੋਣਗੇ ਉਹ ਤੋਂ ਸਪਸ਼ਟਿਕਰਨ ਦੇਣਗੇ ਭਲੇਓ ਜੀ ਸਾਬ ਮਾਨਕਾ ਪਹਿਲੇ ਵੀ ਕਹਿੰਦੇ ਰਹੇ ਨੇ ਕਿ ਮੈਨੂੰ ਪਲਾਨ ਕਿ ਮੈਨੂੰ ਤਲਬ ਕਰਨ ਮੈਂ ਆਵਾਂਗਾ ਮੇਰੇ ਕੋ ਕਾਫੀ ਕੁਝ ਪਿਆ ਇਹਨਾਂ ਦੇ ਬਾਰੇ ਮੈਂ ਤਾਂ ਤੁਹਾਨੂੰ ਕਿਹਾ ਜੀ ਆਪਾਂ ਤੇ ਵੇਖੋ ਆਪ ਸਿੱਖ ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚੀ ਜਗ੍ਹਾ ਸਾਡੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਾਬ ਜਿਹੜੇ ਆ ਉਹ ਸਾਡੇ ਲਈ ਸਿੱਖ ਕੌਮ ਦੀ ਮਹਾਨ ਇੱਕ ਉੱਤਸਾਹਪੂਰਨ ਮੁਖੀ ਨੇ ਜੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਸੱਦਿਆ ਜਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਸ਼ਬਦਾਂ ਚ ਤਲਬ ਕੀਤਾ ਤੇ ਮੁੱਖ ਮੰਤਰੀ ਸਾਹਿਬ ਹਰ ਚੀਜ਼ ਦਾ ਸਪਸ਼ਟਿਕਰ ਦੇਣ ਦੀ ਜੂਰ ਉਹਨਾਂਗੇ ਕੋਈ ਇਦਾਂ ਦੀ ਕੋ ਗੱਲ ਨਹੀਂ ਠੀਕ ਹਾਂ ਬਿਲਕੁਲ